ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਕਾਲ ਅਕੈਡਮੀ ਦਾ ਮੈਂ ਬੱਚਾ, ਤਨ ਦਾ ਸੋਹਣਾ ਮਨ ਦਾ ਸੱਚਾ। ਸਵੇਰੇ ਉੱਠ ਕੇ ਫਤਿਹ ਬੁਲਾਵਾਂ, ਵੱਡਿਆਂ ਤੋਂ ਸੀਸ ਮੈਂ ਪਾਵਾਂ। ਹਰ ਰੋਜ਼ ਜਾਵਾਂ ਹਰਿਮੰਦਰ, ਮੱਥਾ ਟੇਕਾਂ ਜਾ ਕੇ ਅੰਦਰ। ਪੜ੍ਹ ਲਿਖ ਕੇ ਵਿਦਵਾਨ ਬਣਾਂਗਾ, ਇੱਕ ਚੰਗਾ ਇਨਸਾਨ ਬਣਾਂਗਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇੱਕ ਹੋਰ ਸੁਣਾਊਗੀ। ਸੁਣਾ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਫਰਮਾਉਣ ਲੱਗੇ, ਮੈਂ ਐਸਾ ਪੰਥ ਸਜਾਵਾਂਗਾ, ਸਾਰਾ ਆਲਮ ਵੇਖੇਗਾ, ਚਿੜੀਆਂ ਤੋਂ ਆਵਾਜ਼ ਤੁੜਾਵਾਂਗਾ। ਜੋ ਜੜਵਾਣੇ ਬੰਦੇ ਕਾਣੇ, ਕਮਜ਼ੋਰਾਂ ਦਾ ਰਸ ਪੀਂਦੇ ਨੇ, ਵਿਹਲੇ ਰਹਿੰਦੇ ਤੇ ਮੌਜਾਂ ਲੈਂਦੇ, ਦੂਜੇ ਦੇ ਹੱਕ ਤੇ ਜੀਂਦੇ ਨੇ। ਮੈਂ ਇਹਨਾਂ ਖੂਨੀ ਬੰਦਿਆਂ ਨੂੰ ਜਨਤਾ ਦੇ ਮਗਰੋਂ ਲਾਵਾਂਗਾ। ਕਲਗੀਧਰ ਫਰਮਾਉਣ ਲੱਗੇ, ਮੈਂ ਐਸਾ ਪੰਥ ਸਜਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।